ਜਿਹਾ ਚੇਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਦੇ ਮਹਾਂਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਪਚਾਨਵੇਂ ਸਾਲਾਂ ਦਾ ਸ਼ਾਨਾ ਮੱਤੀ ਜੀਵਨ ਸਫਰ ਤੈਅ ਕਰਨ ਵਾਲੇ ਸਰਦਾਰ ਨਛੱਤਰ ਸਿੰਘ ਬਰਾੜ, ਜੋ ਸਾਡੇ ਵਿੱਚ ਨਹੀਂ ਰਹੇ। ਆਓ ਉਹਨਾਂ ਨੂੰ ਉਹਨਾਂ ਦੇ ਜੀਵਨ ਤੇ ਚਾਨਣਾ ਪਾ ਕੇ ਭਾਵ ਭਿੰਨੀਆਂ ਸ਼ਰਧਾਂਜਲੀਆਂ ਭੇਟ ਕਰੀਏ। ਸਰਦਾਰ ਨਛੱਤਰ ਸਿੰਘ ਬਰਾੜ ਦਾ ਜਨਮ ਕਰੀਬ ਪਚਾਨਵੇਂ ਕੁ ਵਰ੍ਹੇ ਪਹਿਲਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਗੋਲੇਵਾਲਾ ਦੇ ਨਜ਼ਦੀਕ ਡੱਲੇਵਾਲਾ ਵਿਖੇ ਬਰਾੜ ਪਰਿਵਾਰ 'ਚ ਸਰਦਾਰ ਸੰਤਾ ਸਿੰਘ ਦੇ ਘਰ ਮਾਤਾ ਬਸੰਤ ਕੌਰ ਦੀ ਕੁੱਖੋਂ ਹੋਇਆ। ਆਪ ਦੋ ਭਰਾ ਤੇ ਦੋ ਭੈਣਾਂ, ਚਾਰ ਭੈਣ ਭਰਾ ਸਨ। ਘਰ ਦੇ ਵਿਹੜੇ 'ਚ ਖੇਡ ਕੁੱਦ, ਗਲੀਆਂ 'ਚ ਦੌੜ ਭੱਜ, ਸ਼ਾਮਲਾਟਾਂ 'ਚ ਕਬੱਡੀ ਖੇਡ, ਖੁੱਦੋ ਖੁੰਡੀ ਖੇਡ। ਜਵਾਨ ਹੋਏ, ਸਾਥੀਆਂ ਨਾਲ ਰਲ ਕੇ ਕਬੱਡੀ ਦੀ ਟੀਮ ਬਣਾਈ ਤੇ ਦੇਸ਼ ਪੰਜਾਬ ਲਈ ਨਾਮਵਰ ਖਿਡਾਰੀ ਹੋ ਉੱਭਰੇ। ਜੇਕਰ ਆਪਦੇ ਜੀਵਨ ਤੇ ਗੰਭੀਰਤਾ ਨਾਲ ਗੱਲ ਕਰੀਏ ਤਾਂ ਆਪਣੇ ਸਿੱਖਿਆ ਖੇਤਰ 'ਚ ਮਹੰਤਾਂ ਪਾਸੋਂ ਧਰਮਸ਼ਾਲਾ ਪਹੁੰਚ ਕੇ ਮੁੱਢਲੀ ਸਿੱਖਿਆ ਹਾਸਲ ਕੀਤੀ। ਪਿਤਾ ਪੁਰਖੀ ਕਿੱਤੇ ਖੇਤੀਬਾੜੀ ਨੂੰ ਸਮਰਪਿਤ ਹੋਏ। ਮਾਂ ਪਿਓ ਤੋਂ ਬੂਰੀਆਂ ਚੁੰਗ ਚੂਰੀਆਂ ਖਾ ਤਕੜੇ ਜੁੱਸੇ ਦੇ ਮਾਲਕ ਬਣੇ ਅਤੇ ਕਬੱਡੀ ਖੇਤਰ 'ਚ ਨਿੱਤਰ ਕੇ ਇੱਕ ਰੇਡਰ ਵਜੋਂ ਨਾਮ ਖੱਟਿਆ। ਜੇ ਆਪਦੇ ਗੱਲ ਕਰੀਏ ਤਾਂ ਆਪਣੇ ਆਪਣੇ ਜੀਵਨ ਨੂੰ ਰਾਜਸੀ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਹੀ ਵਧੀਆ ਗੁਜ਼ਾਰਿਆ। ਦੂਰ ਦੂਰ ਤੱਕ ਮੇਲ ਜੋਲ ਰੱਖ ਭਾਈਚਾਰਕ ਸਾਂਝਾਂ ਨਿਭਾਈਆਂ। ਵੰਡ ਦੇ ਦਰਦ, ਮੁਰੱਬੇਬੰਦੀ ਦੀ ਵੰਡ ਆਪਣੇ ਹੱਥੀਂ ਕਰਵਾਈ, ਅੱਖੀਂ ਵੇਖੀ। ਗਿਆਨ ਸਿਰੇ ਦਾ, ਜ਼ਮੀਨੀ ਪੱਧਰ ਦਾ, ਪਰਿਵਾਰਾਂ ਦਾ, ਵੰਸ਼ ਦਾ, ਰਾਜਿਆਂ ਦੀਆਂ ਰਿਆਸਤਾਂ ਦਾ ਇੱਕ ਚੱਲਦੀ ਫਿਰਦੀ ਲਾਇਬ੍ਰੇਰੀ ਸਨ। ਰਾਜਸੀ ਧਾਰਮਿਕ ਖੇਤਰ 'ਚ ਹਰ ਗੱਲ ਉਹਨਾਂ ਕੋਲੇ ਹੱਲ ਸੀ। ਜੇ ਆਪਾਂ ਗੱਲ ਕਰੀਏ ਰਹਿਣੀ ਬਹਿਣੀ ਦੇ ਸ਼ੌਕੀਨ, ਬਹੁਤਾ ਪੜ੍ਹੇ ਲਿਖੇ ਨਾ ਹੋਣ ਦੇ ਬਾਵਜੂਦ ਵੀ ਦਾੜਾ ਬੰਨ੍ਹ ਕੇ ਆਪਣੇ ਆਪ ਨੂੰ ਇੱਕ ਅਫਸਰ ਵਜੋਂ ਸਥਾਪਿਤ ਕਰਨਾ, ਚੰਗੀ ਸਿਹਤ ਬਣਾ ਕੇ ਰੱਖਣ ਲਈ ਸਵੇਰ ਸ਼ਾਮ ਕਸਰਤ ਕਰਨੀ,
ਆ ਮਸਤੂਆਂ ਸਾਹਿਬ ਹੈ। ਮਸਤੂ ਵਾਲਾ।
ਚੰਗਾ ਖਾਣਾ, ਹੱਥੀਂ ਕਿਰਤ ਕਰਨੀ, ਸਾਈਕਲ, ਸਕੂਟਰ, ਮੋਟਰਸਾਈਕਲ ਤੇ ਜਾਣ ਦੀ ਬਜਾਏ ਆਪਣੇ ਸਾਈਕਲ ਨੂੰ ਤਰਜੀਹ ਦੇਣੀ, ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੱਕ ਸਫ਼ਰ ਤੈਅ ਕਰਨਾ, ਸਵੇਰ ਸ਼ਾਮ ਦੂਰ ਖੇਤਾਂ 'ਚ ਨਿਕਲ ਕੇ ਪੂਰੇ ਸਰੀਰ ਦੀ ਕਸਰਤ ਕਰਨੀ,
ਹਨਾ। ਫਰੀਦਕੋਟੋਂ ਕਢਾਇਆ ਹੋਊਗਾ ਇਹ।
ਘਿਓ ਰੋਜ਼ਾਨਾ ਪੀਣਾ। ਬਜ਼ੁਰਗ ਅਵਸਥਾ 'ਚ ਵੀ ਉਹਨਾਂ ਨੇ ਦੇਸੀ ਘਿਓ ਆਪਣੇ ਲਈ ਸਪੈਸ਼ਲ ਰੱਖਿਆ ਤੇ ਅਖੀਰ ਤੱਕ ਉਸ ਨੂੰ ਆਪਣੀ ਖੁਰਾਕ ਬਣਾਈ ਰੱਖੀ। ਜੇ ਆਪਾਂ ਉਹਨਾਂ ਦੀਆਂ ਕਬੀਲਦਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਨੇੜੇ ਪਿੰਡ ਜੰਡਵਾਲਾ ਦੇ ਵਾਸੀ ਸੰਧੂ ਪਰਿਵਾਰ 'ਚ ਸਰਦਾਰ ਅਨੂਪ ਸਿੰਘ ਦੀ ਹੋਣਹਾਰ ਸੁਪੁੱਤਰੀ ਬੀਬਾ ਸਰਜੀਤ ਕੌਰ ਨਾਲ ਹੋਇਆ। ਪਰਮਾਤਮਾ ਆਪ ਨੂੰ ਪੰਜ ਬੱਚਿਆਂ ਦੀ ਦਾਤ ਬਖਸ਼ੀ। ਸ਼ਿੰਦਰ ਕੌਰ, ਹਰਪਾਲ ਕੌਰ, ਜਿਨ੍ਹਾਂ ਨੂੰ ਪਿਆਰ ਨਾਲ ਪੇਕੇ ਪਿੰਡ ਖੰਡੋ ਵੀ ਕਹਿੰਦੇ ਸਨ, ਬੇਅੰਤ ਸਿੰਘ, ਪਰਮਜੀਤ ਕੌਰ, ਨਾਮਦਾਰ ਸਿੰਘ ਆਪਦੇ ਹੋਣਹਾਰ ਬੱਚੇ ਸਾਬਤ ਹੋਏ। ਬੱਚਿਆਂ ਨੂੰ ਪੜ੍ਹਾ ਲਿਖਾ ਸੋਹਣੇ ਜੀਵਨ ਸਾਥੀ ਲੈ ਕੇ ਦਿੱਤੇ। ਜੇ ਆਪਾਂ ਇਹਨਾਂ ਦੇ ਪੋਤਰਿਆਂ ਦੀ ਗੱਲ ਕਰੀਏ, ਦਿਲਬਾਗ ਸਿੰਘ ਪੰਜਾਬ ਪੁਲਿਸ ਸੇਵਾਵਾਂ ਨਿਭਾ ਰਹੇ ਆ, ਬਲਰਾਜ ਸਿੰਘ ਖੇਤੀਬਾੜੀ ਨੂੰ ਸਮਰਪਿਤ ਆ, ਸੁਖਰਾਜ ਸਿੰਘ ਹੁਣੇ-ਹੁਣੇ ਆਸਟ੍ਰੇਲੀਆ ਤੋਂ ਮੁੜੇ ਆ ਤੇ ਹੁਣ ਖੇਤੀਬਾੜੀ ਕਰਦੇ ਆ। ਕਬੱਡੀ ਖੇਤਰ ਵੀ ਉਹਨਾਂ ਨੇ ਚੁਣੀ ਰੱਖਿਆ ਤੇ ਉਹਨਾਂ ਦਾ ਛੋਟਾ ਪੋਤਰਾ ਸੁਖਪਾਲ ਸਿੰਘ ਬਰਾੜ ਆਸਟ੍ਰੇਲੀਆ ਅੰਦਰ ਹੱਡ ਭੰਨਵੀਂ ਮਿਹਨਤ ਕਰ ਰਿਹਾ ਹੈ ਅਤੇ ਪੜਪੋਤਾ ਕੁਸ਼ਲਦੀਪ ਸਿੰਘ ਬਰਾੜ ਐਜੂਕੇਸ਼ਨ ਲੈ ਰਿਹਾ ਜ਼ਿੰਦਗੀ 'ਚ ਨਵੇਂ ਮਾਅਰਕੇ ਮਾਰਨ ਲਈ। ਦੋਹਤਿਆਂ ਦੋਹਤੀਆਂ ਦਾ ਪਰਿਵਾਰ ਵੀ ਵਿਸ਼ਾਲ ਪਰਿਵਾਰ ਆਪੋ ਆਪਣੀ ਥਾਵਾਂ ਤੇ ਸੋਹਣਾ ਹੈ। ਉਹਨਾਂ ਦਾ ਇੱਕ ਦੋਹਤਾ ਅਮਰਤ ਸਿੰਘ ਸੰਧੂ ਕ੍ਰਿਕਟ ਦੀ ਦੁਨੀਆ 'ਚ ਧਰੁਵ ਤਾਰਾ ਬਣ ਚਮਕ ਰਿਹਾ। ਵੱਖ-ਵੱਖ ਦੇਸ਼ਾਂ 'ਚ ਖੇਡ ਪ੍ਰਦਰਸ਼ਨ ਕਰਨ ਤੋਂ ਇਲਾਵਾ ਹੁਣ ਉਹ ਇੱਕ ਚੰਗੇ ਕੋਚ ਵਜੋਂ ਸਾਬਤ ਹੈ। ਹੁਣ ਕੈਨੇਡਾ ਅੰਦਰ ਸੈਟਲ ਹੈ। ਜੇ ਆਪਾਂ ਬਾਪੂ ਨਛੱਤਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਮਗਰਲੀ ਉਮਰੇ ਵੀ ਖੇਡ ਗਰਾਊਂਡਾਂ ਨਾਲ ਜੁੜ ਕੇ ਆਪਣਾ ਜੀਵਨ ਬਸਰ ਕੀਤਾ। ਰਿਸ਼ਤੇਦਾਰੀਆਂ 'ਚ ਸਾਈਕਲ ਤੇ ਜਾਣਾ, ਲੇਕਿਨ ਕਿਤੇ ਵੀ ਮੇਲਾ ਹੋਣਾ ਉੱਥੇ ਉਹਨਾਂ ਨੇ ਜ਼ਰੂਰ ਪਹੁੰਚਣਾ। ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ, ਨੈਸ਼ਨਲ ਪੱਧਰ ਤੱਕ ਵੀ ਉਹ ਖੇਡਣ ਗਏ ਅਤੇ ਇੱਕ ਨਹੀਂ ਅਨੇਕਾਂ ਮੈਡਲ ਜਿੱਤ ਕੇ ਲਿਆਂਦੇ। ਗੋਲਾ ਸੁੱਟਣਾ, ਨੇਜਾ ਸੁੱਟਣਾ, ਡਿਸਕਸ ਥਰੋ ਉਹਨਾਂ ਦੀਆਂ ਮੁੱਢਲੀਆਂ ਖੇਡਾਂ ਸਨ। ਬਾਪੂ ਜੀ ਦਾ ਜੀਵਨ ਬਹੁਤ ਹੀ ਸਤਿਕਾਰ ਭਰਪੂਰ ਰਿਹਾ। ਹਮੇਸ਼ਾ ਹਰ ਇੱਕ ਨਾਲ ਮਿਲ ਜੁਲ ਕੇ ਰਹਿਣਾ, ਭਾਈਚਾਰਕ ਸਾਂਝਾਂ, ਬੱਚਿਆਂ ਨੂੰ ਸਿੱਖਿਆ ਦੇਣੀ ਅਤੇ ਜ਼ਿੰਦਗੀ 'ਚ ਕੁਛ ਬਣਨ ਲਈ ਪ੍ਰੇਰਦੇ ਰਹਿਣਾ, ਸਰੀਰਾਂ ਸੰਭਾਲਣ, ਸਿਹਤਾਂ ਸੰਭਾਲਣ ਅਤੇ ਰੋਗਾਂ ਤੋਂ ਦੂਰ ਰਹਿਣ ਲਈ ਉਹਨਾਂ ਦੇ ਮੁੱਢਲੇ ਸ਼ਬਦ ਹੁੰਦੇ ਸਨ।
ਵਾਹਿਗੁਰੂ ਦੇ ਭਾਣੇ ਨੂੰ ਕੋਈ ਨਹੀਂ ਟਾਲ ਸਕਦਾ। ਬੀਤੇ ਕੁਝ ਦਿਨੀ ਉਹਨਾਂ ਦੇ ਅਚਾਨਕ ਅਟੈਕ ਆਇਆ। ਹੈਰਾਨੀ ਦੀ ਗੱਲ ਇਹ ਹੈ ਕਿ ਇੰਨਾ ਘਿਓ ਖਾਂਦੇ ਸੀ, ਅਟੈਕ ਆਉਣ ਦੇ ਬਾਵਜੂਦ ਵੀ ਉਹਨਾਂ ਦੇ ਟੈਸਟ ਹੋਏ ਤੇ ਉਹਨਾਂ ਦੇ ਕੋਲੇਸਟ੍ਰੋਲ ਦੀ ਮਾਤਰਾ ਨਾ ਮਾਤਰ ਸੀ, ਜਿੱਥੋਂ ਸਿੱਧ ਹੁੰਦਾ ਹੈ ਕਿ ਘਿਓ ਮਨੁੱਖ ਲਈ ਬਹੁਤ ਹੀ ਲਾਹੇਵੰਦ ਹੈ। ਨਾ ਕਦੇ ਇਹ ਖਾਣ ਨਾਲ ਤੁਹਾਡੀਆਂ ਹੱਡੀਆਂ 'ਚ ਕੋਈ ਨੁਕਸਾਨ ਪਹੁੰਚਦਾ ਹੈ, ਜੋੜਾਂ 'ਚ ਕੋਈ ਨੁਕਸ ਪੈਂਦਾ ਹੈ ਅਤੇ ਨਾ ਹੀ ਕੋਲੇਸਟ੍ਰੋਲ ਵਧਾਉਂਦਾ ਹੈ। ਕਾਰਪੋਰੇਟ ਘਰਾਣਿਆਂ ਵੱਲੋਂ ਦੇਸੀ ਘਿਓ ਖਿਲਾਫ ਕੀਤਾ ਗਿਆ ਕੂੜ ਪ੍ਰਚਾਰ ਸਾਡੇ ਲਈ ਬਿਮਾਰੀਆਂ ਲੈ ਕੇ ਆਇਆ। ਅੱਜ ਅਸੀਂ ਬਾਪੂ ਨਛੱਤਰ ਸਿੰਘ ਬਰਾੜ ਦੀ ਅੰਤਮ ਅਰਦਾਸ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਪ੍ਰਣ ਕਰੀਏ ਕਿ ਅਸੀਂ ਵੀ ਆਪਣੇ ਜ਼ਿੰਦਗੀ 'ਚ ਦੇਸੀ ਘਿਓ ਖਾਵਾਂਗੇ ਤੇ ਰੋਜ਼ਾਨਾ ਸਵੇਰ ਸ਼ਾਮ ਕਸਰਤ ਕਰਕੇ ਆਪਣੀਆਂ ਸਿਹਤਾਂ ਨੂੰ ਕਾਇਮ ਰੱਖਾਂਗੇ ਤੇ ਆਪਣਾ ਲੰਮੀ ਉਮਰ ਜਿਉਣ ਵਾਲਾ ਰਾਜ ਤੇ ਪਹਿਰਾ ਦੇਵਾਂਗੇ, ਤਾਂ ਜੋ ਅਸੀਂ ਵੀ ਪਰਮਾਤਮਾ ਵੱਲੋਂ ਬਖਸ਼ਿਆ ਜੀਵਨ ਦਾ ਆਨੰਦ ਲੈਂਦੇ ਹੋਏ ਦੋਹਤਿਆਂ ਪੜਪੋਤਰਿਆਂ ਵਾਲਾ ਵੱਡਾ ਪਰਿਵਾਰ ਦੇਖ ਕੇ ਇਸ ਦੁਨੀਆ ਤੋਂ ਕੂਚ ਕਰੀਏ, ਇਸ ਜਹਾਨ ਨੂੰ ਸਿੱਧਾ ਕਰਕੇ ਜਾਈਏ। ਅੱਜ ਇੰਨਾ ਹੀ। ਜੇ ਤੁਹਾਨੂੰ ਬਾਪੂ ਸਰਦਾਰ ਨਛੱਤਰ ਸਿੰਘ ਬਰਾੜ ਹੋਰਾਂ ਦੀ ਜੀਵਨ ਗਾਥਾ ਅੱਛੀ ਲੱਗੀ ਤਾਂ ਇਸ ਪੋਸਟ ਨੂੰ ਜਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਅਤੇ ਸਾਡੇ ਪੇਜ ਦਾ ਫਿਰੋਜ਼ਪੁਰ ਲਾਈਵ ਨੂੰ ਜਰੂਰ ਫਾਲੋ ਤੇ ਸਬਸਕ੍ਰਾਈਬ ਕਰਨਾ।